ਕਿਹੋ ਜਾ ਨਾਮ ਤੇਰਾ ਮਰ ਜਾਣਾ ਕਹਿੰਦਾ ਸੱਚੇ ਪਾਤਸ਼ਾਹ ਮਰ ਜਾਣਾ ਕਹਿੰਦੀ ਮਾਂ ਮੈਨੂੰ ਉਹਦੀ ਮਾਤਾ ਨਿਕਲ ਕੇ ਆ ਗਈ ਮਾਤਾ ਕਿਉਂ ਕਹਿੰਦੀ ਮਰ ਜਾਣਾ ਕਹਿੰਦੀ ਇਦੋਂ ਪਹਿਲਾਂ ਮੇਰੇ ਪੰਜ ਪੁੱਤਰ ਹੋਏ ਇਦੋਂ ਪਹਿਲਾਂ ਮਾਰੇ ਸਭ ਇੰਦੀ ਉਮਰ ਦੇ ਹੁੰਦੇ ਨੇ ਮਰ ਜਾਂਦੇ ਨੇ ਜਦੋਂ ਇੰਦੀ ਉਮਰ ਦੇ ਹੁੰਦੇ ਨੇ ਮਰ ਜਾਂਦੇ ਨੇ ਸਤਿਗੁਰੂ ਮੈਂ ਤਾਂ ਮਰ ਜਾਣਾ ਕਹਿੰਦੀ ਆਂ ਏਵੀ ਮਰਨ ਵਾਲੀ ਏ ਕੁਛ ਦਿਨਾਂ ਦਾ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਬਹਿ ਗਏ ਆਸਣ ਵਿਛਾਇਆ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਗੱਲ ਸੁਣ ਰਾਗ ਤੇਰੇ ਕੋਲੇ ਸ਼ਬਦ ਮੇਰੇ ਕੋਲੇ ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ ਰਾਗ ਤੇਰੇ ਕੋਲ ਸ਼ਬਦ ਮੇਰੇ ਕੋਲ ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ ਤੂੰ ਗੁਰੂ ਨਾਨਕ ਦਾ ਮਰਦਾਨਾ ਬਣ ਜਾਏਗਾ ਆਖੋ ਸਤਨਾਮ ਸ੍ਰੀ ਵਾਹਿ ਹੈ ਗੁਰੂ ਤੂੰ ਮਰਦਾ ਨਾ ਮਾਰੇ ਨੀ ਕਿਹਾ ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ ਮਰਦਾਨਾ ਉਥੋਂ ਨਾ ਪਿਆ ਸੀ ਮਰਦਾਨਾ ਫਿਰ ਕਹਿਣ ਲੱਗੇ ਸੀ ਮਰਦਾ ਨਹੀਂ ਤੂੰ ਫਿਰ ਸਤਿਵਚਨ ਮਹਾਰਾਜ ਕੀ ਹੁਕਮ ਹੈ ਕਹਿੰਦੇ ਜਾ ਐ ਕਰ ਆਪਾਂ ਉਪਦੇਸ਼ ਕਰਨ ਜਾਣਾ ਹੈ ਸੰਸਾਰ ਦਾ ਭਲਾ ਕਰਨ ਵਾਸਤੇ ਜਾਣਾ ਹੈ ਮਹਾਰਾਜ ਹੁਕਮ ਲਾਓ ਕਹਿੰਦੇ ਜਾ ਰਬਾਬ ਲੈ ਕੇ ਆ ਮਹਾਰਾਜ ਜੀ ਦੂਰ ਜਾਣਾ ਕਿਤੇ ਜਾਣਾ ਹੈ ਪ੍ਰਚਾਰ ਕਰਨਾ ਹੈ ਜਿਹੜਾ ਕੰਮ ਕਰਨ ਵਾਸਤੇ ਆਇਆ ਉਹ ਕਰਨ ਜਾਣਾ ਹੈ ਮਹਾਰਾਜ ਜੀ ਮੇਰੀ ਰਬਾਬ ਪ੍ਰਾਣੀ ਹੈ ਭਾਈ ਮਰਦਾਨਾ ਕਹਿੰਦਾ ਮੇਰੀ ਰਬਾਬ ਪ੍ਰਾਣੀ ਹੈ ਸਤਿਗੁਰ ਕਹਿੰਦੇ ਜਾ ਫਿਰ ਲੈ ਆ ਰਬਾਬ ਆਪਣੀ ਬਾਈ ਮਰਦਾਨੇ ਨੂੰ ਫਿਰ ਫਰੰਦੇ ਕੋਲ ਭੇਜਿਆ ਉਸ ਵੇਲੇ ਜਿਹੜਾ ਰਬਾਬਾ ਬਣਾਉਣ ਵਾਲਾ ਸੀ ਉਹਦਾ ਨਾਂ ਸੀ ਫਰੰਦਾ ਫਰੰਦੇ ਕੋਲ ਗਿਆ ਤੇ ਜਾ ਕੇ ਉਹਨੂੰ ਕਹਿੰਦਾ ਮੈਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਾਰੇ ਨੇ ਮੈਨੂੰ ਭੇਜਿਆ ਜਿਹੜੀ ਸਭ ਤੋਂ ਵਧੀਆ ਰਬਾਬ ਏ ਮੈਨੂੰ ਉਹ ਦੇ ਦੇ ਵਧੀਆ ਰਬਾਬ ਉਹਨੇ ਜਿਹੜੀ ਸਭ ਤੋਂ ਵਧੀਆ ਐਨ ਨਖਾਰ ਕੇ ਰਬਾਬ ਬਣਾਈ ਸੀ ਉਹਨੇ ਅੱਗੇ ਰੱਖਤੀ ਆ ਲੈ ਫੜ ਮਰਦਾਨੇ ਆਈ ਮਰਦਾਨਾ ਮਾਇਆ ਕੱਢਣ ਲੱਗਾ ਜੇਬ ਚੋਂ ਆ ਲਓ ਜੀ ਕਿੰਨੀ ਮਾਇਆ ਫਰੰਦਾ ਕਹਿੰਦਾ ਮੈਂ ਮਾਇਆ ਨਹੀਂ ਲੈਣੀ ਐਸੇ ਨਹੀਂ ਲੈਣੀ ਭੇਟਾ ਨਹੀਂ ਲੈਣੀ ਉਹ ਕਹਿੰਦਾ ਭੇਟਾ ਫਰੰਦਾ ਕਹਿੰਦਾ ਮੈਂ ਲੈਣੀ ਨਹੀਂ ਭਾਈ ਮਰਦਾਨਾ ਕਹਿੰਦਾ ਕਿਉਂ ਮਾਇਆ ਨਹੀਂ ਲੈਣੀ ਤੁਸੀਂ ਰਵਾਬ ਮੈਨੂੰ ਦਿੱਤੀ ਮਾਰੇ ਨੇ ਭੇਜਿਆ ਪੈਸੇ ਮਾਰੇ ਨੇ ਭੇਜੇ ਨੇ ਕਿਉਂ ਨਹੀਂ ਲੈਣੀ ਫਰੰਦਾ ਆਖਣ ਲੱਗਿਆ ਕਹਿੰਦੇ ਮਰਦਾਨਿਆਂ ਮੈਂ ਇਹ ਸਰਬਾਬ ਦੇ ਤੇਰੇ ਤੋਂ ਪੈਸੇ ਨਹੀਂ ਲੈਣੇ ਕਹਿੰਦੇ ਕਿਉਂ ਕਹਿੰਦੇ ਮਰਦਾਨਿਆਂ ਇਹ ਰਬਾਬ ਦੀ ਭੇਟਾ ਮੈਂ ਤਾਂ ਨਹੀਂ ਲੈਣੀ ਇਸ ਰਬਾਬ ਨੂੰ ਗੁਰੂ ਨਾਨਕ ਤੋਂ ਬਿਨਾ ਗੁਰੂ ਨਾਨਕ ਦੀਆਂ ਸੰਗਤਾਂ ਤੋਂ ਬਿਨਾ ਕਿਸੇ ਹੋਰ ਅੱਗੇ ਨਾ ਵਜਾਈਂ ਬਸ ਇਹੀ ਭੇਟਾ ਹੈ ਰਬਾਬ ਦੀ ਕੋਈ ਪੈਸਾ ਨਹੀਂ ਲੈਣਾ ਮਹਾਰਾਜ ਤੋਂ ਬਿਨਾ ਗੁਰੂ ਨਾਨਕ ਦੀਆਂ ਸੰਗਤਾਂ ਤੋਂ ਬਿਨਾ ਕਿਸੇ ਹੋਰ ਅੱਗੇ ਨਾ ਵਜਾਈ ਕਿਉਂਕਿ ਪਹਿਲਾ ਭਾਈ ਮਰਦਾਨਾ ਵਜਾਉਂਦਾ ਸੀ ਪਹਿਲਾ ਭਾਈ ਮਰਦਾਨਾ ਰਬਾਬ ਵਜਾਉਂਦਾ ਸੀ ਵਿਆਹਾਂ ਸ਼ਾਦੀਆਂ 'ਚ ਮੰਗਣ ਜਾਣਾ ਜਿੱਥੇ ਚਲੇ ਜਾਣਾ ਜਾ ਕੇ ਵਧਾਈਆਂ ਦੇ ਆਉਣੀਆਂ ਤੇ ਲੈ ਆਉਣਾ ਮਰਾਸੀ ਸੀ ਕਹਿੰਦੇ ਮਹਾਰਾਜ ਤੋਂ ਬਿਨਾ ਨਾ ਵਜਾਈ ਕਹਿੰਦਾ ਜੀ ਸਤਿਵਚਨ ਨਹੀਂ ਵਜਾਉਂਦੇ ਲੈ ਕੇ ਆ ਗਿਆ ਧੰਗ ਗੁਰੂ ਨਾਨਕ ਸਾਹਿਬ ਮਹਾਰਾਜ ਮਰਦਾਨਿਆ ਸੱਚੇ ਪਾਰਸ਼ਾ ਪਰਦਾ ਉਹ ਨਿਫਰੰਦੇ ਨੇ ਮਾਇਆ ਨਹੀਂ ਲਈ ਅੱਛਾ ਉਹ ਕਹਿੰਦਾ ਗੁਰੂ ਨਾਨਕ ਤੋਂ ਬਿਨਾ ਨਾ ਵਜਾਈ ਕਿਤੇ ਨਹੀਂ ਵਜਾਉਂਦਾ ਮਹਾਰਾਜ ਲਓ ਮਹਾਰੇ ਹੁਣ ਦੱਸੋ ਕੀ ਹੁਕਮ ਹੈ ਕਿੱਥੇ ਜਾਣਾ ਦੱਸ ਕਿੱਥੇ ਜਾਣਾ ਧੰਗ ਗੁਰੂ ਨਾਨਕ ਸਾਹਿਬ ਕਹਿੰਦੇ ਰਵਾਵ ਲੈ ਆਂਦੀ ਲੈ ਆਂਦੀ ਮਹਾਰਾਜ ਉਹ ਚੱਲ ਚੱਲੀਏ ਮਰਦਾਨਿਆ ਦੁੱਖ ਵੰਡਾ ਵੰਡ ਲੋਕਾਂ ਦੇ ਚੱਲ ਚੱਲੀਏ ਮਰਦਾਨਿਆ ਦੁੱਖ ਵੰਡਾ ਵੰਡ ਲੋਕਾਂ ਦੇ ਤਉ ਤਬ ਤਾਂ ਮਰ ਲੋਕਾਂ ਦੇ ਐਸਾ ਮਹਾਰਾਜ ਤੁਰੇ ਘਰ ਤੋਂ ਮਰਦਾਨੇ ਨੂੰ ਨਾਲ ਲਿਆ ਚੱਲ ਮਰਦਾਨਾ ਚੱਲੀਏ ਐਸਾ ਪਿਆਰ ਦਾ ਉਪਦੇਸ਼ ਲੋਕਾਂ ਨੂੰ ਸੁਣਾਇਆ ਐਨੀ ਮਿੱਠੀ ਬਾਣੀ ਸੁਣਾਈ ਲੋਕ ਕੀਲ ਕੇ ਰੱਖਦੇ ਬੋਲਦੇ ਤੇ ਅਸੀਂ ਵੀ ਆ ਬੋਲਦੇ ਅਸੀਂ ਪਰ ਕੌੜਾ ਜਦੋਂ ਬੋਲਾਂਗੇ ਕਿਸੇ ਦਾ ਦਿਲ ਦਿਖਾ ਦਾਂਗੇ ਓ ਗੁਰੂ ਨਾਨਕ ਸਾਹਿਬ ਮਹਾਰਾਜ ਸਾਰੀ ਦੁਨੀਆ ਨੂੰ ਤਾਰਿਆ ਬੋਲਿਓ ਗੱਜ-ਵੱਜ ਕੇ ਸਾਦੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ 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 ਸਾਰੀ ਦੁਨੀਆ ਤਾਰਿਆ ਤੇ ਮਿੱਠੇ ਬੋਲ ਸਾਰੀ ਦੁਨੀਆ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ ਧੰਗ ਗੁਰੂ ਨਾਨਕ ਸਾਹਿਬ ਮਹਾਰਾਜ ਚਲੇ ਜਾਂਦੇ ਨੇ ਕਹਿੰਦੇ ਭਾਈ ਮਰਦਾਨੇ ਨੂੰ ਕਹਿੰਦੇ ਮਰਦਾਨਿਆਂ ਚੱਲ ਚੱਲੀਏ ਸੱਚੇ ਪਾਤਸ਼ਾਹ ਕਹਿੰਦੇ ਰਵਾਬ ਵਜਾ ਭਾਈ ਮਰਦਾਨਾ ਕਹਿੰਦੇ ਬਾਬਰ ਦੀ ਡਿਊਟੀ ਅੱਗੇ ਬਹਿ ਕੇ ਜਾ ਕੇ ਧੰਗ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਵੇਲੇ ਦਾ ਬਾਦਸ਼ਾਹ ਬਾਬਰ ਉਹ ਰਾਗਨਾਦ ਉਹਨੇ ਸਭ ਬੰਦ ਕਰਤਾ ॠषि ਫੜ ਕੇ ਜੇਲਾਂ ਚ ਅੰਦਰ ਕੈਦ ਕਰਤੇ ਉਹ ਕਿਸੇ ਨੂੰ ਰਾਗਨਾਦ ਵਜਾਉਣ ਨਹੀਂ ਦਿੰਦਾ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆ ਇੱਥੇ ਰਬਾਬ ਵਜਾ ਆਪਣੇ ਇੱਥੇ ਰਬਾਬ ਵਜਾਉਣੀ ਆ ਆਪਾਂ ਆਈ ਮਰਦਾਨਾ ਹੱਥ ਜੋੜ ਕੇ ਕਹਿੰਦਾ ਕਿ ਨਾ ਮਹਾਰਾਜ ਇੱਥੇ ਰਬਾਬ ਨਹੀਂ ਵਜਣੀ ਤੁਹਾਡੀ ਕਿਉਂ ਮਰਦਾਨਿਆਂ ਰਵਾਬ ਵਜਾ ਸਤਿਗੁਰੂ ਜੀ ਇੱਥੇ ਰਵਾਬ ਨਹੀਂ ਵਜਣੀ ਕਿਉਂ ਕਹਿੰਦੇ ਬਾਬਰ ਨੇ ਰਵਾਬਾਂ ਬੰਦ ਕੀਤੀਆਂ ਨੇ ਵਜਾਉਣ ਨਹੀਂ ਦਿੰਦਾ ਜਿਹੜਾ ਰਵਾਬ ਵਜਾਉਂਦਾ ਰਾਗਨਾਦ ਬੰਦ ਕੀਤਾ ਹੈ ਜਿਹੜਾ ਰਵਾਬ ਵਜਾਉਂਦਾ ਫੜ ਕੇ ਜੇਲ੍ਹ ਚ ਕਰ ਦਿੰਦੇ ਨੇ ਅੱਛਾ ਮਰਦਾਨਿਆਂ ਕੀਤੀਆਂ ਹੋਣਗੀਆਂ ਰਵਾਬਾਂ ਬੰਦ ਦੂਜੇ ਰਿਸ਼ੀਆਂ ਦੀਆਂ ਤੇਰੀ ਰਵਾਬ ਨਹੀਂ ਕੋਈ ਬੰਦ ਕਰ ਸਕਦਾ ਵਜਾਰਵਾਬ ਭਾਈ ਮਰਦਾਨਾ ਰਬਾਬ ਵਜਾਉਂਦਾ ਹੈ ਭਾਈ ਮਰਦਾਨਾ ਰਬਾਬ ਵਜਾਉਂਦਾ ਹੈ ਤੇ ਕਹਿੰਦੇ ਭੱਜੇ ਆਏ ਬਾਬਰ ਦੇ ਸਿਪਾਹੀ ਆ ਕੇ ਕਹਿੰਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਤੁਹਾਨੂੰ ਪਤਾ ਨਹੀਂ ਬਾਬਰ ਨੇ ਰਬਾਬਾਂ ਵਜਾਉਣੀਆਂ ਬੰਦ ਕੀਤੀਆਂ ਨੇ ਤੁਸੀਂ ਰਬਾਬ ਵਜਾਈ ਜਾਂਦੇ ਹੋ ਤਾਨ ਗੁਰ ਨਾਨਕ ਸਾਹਿਬ ਕਹਿੰਦੇ ਕੀਤੀਆਂ ਹੋਣਗੀਆਂ ਰਬਾਬਾਂ ਬੰਦ ਦੂਜੇ ਰਿਸ਼ੀਆਂ ਇਹ ਨਿਰਬਾਬ ਬੰਦ ਹੋਣੀ ਮਰਦਾਨਿਆ ਬਾਜ਼ਾਰ ਬਾਬ ਕਹਿੰਦੇ ਆਉਣਗੇ ਸਿਪਾਈ ਫੜ ਕੇ ਲੈ ਜਾਣਗੇ ਮਹਾਰਾਜ ਕਹਿੰਦੇ ਲੈ ਜਾਣ ਚਲੇ ਗਏ ਭਾਈ ਮਰਦਾਨਾ ਮਹਾਰਾਜ ਫੇਰ ਕੇ ਨੇ ਫੇਰ ਬਾਜ਼ਾਰ ਬਾਬ ਮਰਦਾਨਿਆ ਹੁਣ ਮਰਦਾਨਾ ਕਹਿੰਦਾ ਕਹਿੰਦਾ ਮਹਾਰਾਜ ਜੀ ਕਿਉਂ ਨਿਆਂਈ ਮੋਤੇ ਮਰਨੇ ਰਬਾਬ ਥੋੜੀ ਅੱਗੇ ਜਾ ਕੇ ਵਜਾਲਾਂਗੇ ਕਿਤੇ ਜ਼ਰੂਰ ਇੱਥੇ ਵਜਾਉਣੀ ਨਹੀਂ ਆ ਗਿਆ ਦਿੰਦਾਰ ਬਾਬਰ ਜਦੋਂ ਰਵਾਬ ਵਜਾਈ ਫੇਰ ਆ ਕੇ ਭੱਜ ਗਏ ਕਹਿੰਦੇ ਗੱਲ ਸੁਣ ਮਰਦਾਨਿਆ ਤੂੰ ਫੇਰ ਰਵਾਬ ਵਜਾਉਣਾ ਹੈ ਮਹਾਰਾਜ ਨੂੰ ਕਹਿੰਦੇ ਤੁਸੀਂ ਫੇਰ ਰਾਗਨਾਦ ਬੰਦ ਕੀਤਾ ਹੈ ਸਿਪਾਹੀ ਆਉਣਗੇ ਫੜ ਕੇ ਲੈ ਜਾਣਗੇ ਮਾਰੇ ਕਹਿੰਦੇ ਜਾਓ ਕਹਿ ਦਿਓ ਆਪਣੇ ਬਾਬਰ ਨੂੰ ਜਾ ਕੇ ਇਹ ਨਹੀਂ ਰਵਾਬ ਬੰਦ ਹੋਣੀ ਜਦੋਂ ਫੇਰ ਵਜਾਈ ਫੇਰ ਸਿਪਾਹੀ ਆਏ ਫੜ ਕੇ ਲੈ ਗਏ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜੇਲ੍ਹ ਵੇਚ ਫੜ ਕੇ ਲੈ ਚਲੋ ਚੱਲੋ ਚੱਲੀਏ ਕਹਿੰਦੇ ਜੇਲ੍ਹ ਚ ਚੱਲੋ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਜੇਲ੍ਹ ਵਿੱਚ ਮਰਦਾਨਾ ਨਾਲ ਭਾਈ ਮਰਦਾਨਾ ਮਹਾਰਾਜ ਹਲ ਵੇਖਦਾ ਕਹਿੰਦਾ ਮਹਾਰਾਜ ਆ ਕੀ ਬਣਿਆ ਆਪਣੇ ਨਾਲ ਚੱਲੇ ਤੇ ਪ੍ਰਚਾਰ ਕਰਨ ਸੀ ਇਹਨੇ ਫੜ ਕੇ ਜੇਲ੍ਹ ਚ ਪਾਤਾ ਮਰਦਾਨਿਆ ਫਿਕਰ ਨਾ ਕਰ ਲੈ ਵਜਾਰਬ ਰਵਾਬ ਵਜਾ ਭਾਈ ਮਰਦਾਨੇ ਨੂੰ ਅੰਦਰ ਵੀ ਜੇਲ੍ਹ ਦੇ ਗੁਰੂ ਨਾਨਕ ਸਾਹਿਬ ਕਹਿੰਦੇ ਛੇੜ ਰਬਾਬ ਕਹਿੰਦਾ ਮਹਾਰਾਜ ਵੇਖੋ ਬਾਹਰ ਰਬਾਬ ਵਜਾਈ ਆਪਾਂ ਜੇਲ੍ਹ ਚ ਆ ਗਏ ਇੱਥੇ ਤੁਹਾਡੀਆਂ ਰਬਾਬਾਂ ਨਹੀਂ ਵੇਜਣੀਆਂ ਮਹਾਰਾਜ ਇੱਥੇ ਵੱਡੀਆਂ-ਵੱਡੀਆਂ ਚੱਕੀਆਂ ਆਪਣੇ ਪੀਣ ਵਾਸਤੇ ਨੇ ਇੱਥੇ ਚੱਕੀਆਂ ਚਲਾਉਣੀਆਂ ਪੈਣੀਆਂ ਨੇ ਆਪਾਂ ਨੂੰ ਸਜ਼ਾ ਦੇਣਗੇ ਇਹਨੇ ਮਰਦਾਨਿਆ ਕਿਹੜੀਆਂ ਚੱਕੀਆਂ ਕਿਹੜੇ ਦਾਣੇ ਅਸੀਂ ਨਹੀਂ ਪੀਸਣੇ ਮਹਾਰਾਜੀ ਉਹ ਸਜ਼ਾ ਦੇਣਗੇ ਚੱਕੀਆਂ ਚਲਾਉਣੀਆਂ ਪੈਣੀਆਂ ਇੱਥੇ ਇੱਥੇ ਕੋਈ ਰਵਾਬ ਨਹੀਂ ਵਜਣੀ ਤੁਹਾਡੀ ਕਹਿੰਦੇ ਨਾ ਆਸੀ ਨਹੀਂ ਚੱਕੀਆਂ ਚਲਾਉਣੀਆਂ ਮਰਦਾਨਿਆ ਤੂੰ ਰਵਾਬ ਵਜਾ ਮਰਦਾਨਿਆ ਰਵਾਬ ਵਜਾ ਤੂੰ ਕਹਿੰਦੇ ਭਾਈ ਮਰਦਾਨਾ ਜਦੋਂ ਰਵਾਬ ਵਜਾਉਣ ਲੱਗਿਆ ਸਿਪਾਈ ਖੜੇ ਨੇ ਦਵਾਰਪਾਲ ਖੜੇ ਨੇ ਬਾਦਸ਼ਾਹ ਦੇ ਅਹਿਲਕਾਰ ਮਰਦਾਨਿਆ ਛੇੜ ਰਵਾਵ ਕਹਿੰਦਾ ਚੱਕੀਆਂ ਮਾਰੇ ਕਹਿੰਦੇ ਚੱਕੀਆਂ ਤੇ ਆਪਦੇ ਆਪ ਚੱਲਣਗੀਆਂ ਅੱਛਾ ਵਚਨ ਮੰਨਿਆ ਭਰੋਸਾ ਰੱਖਿਆ ਕਹਿੰਦੇ ਐਸੀ ਤਾਰ ਛੇੜੀ ਭਾਈ ਮਰਦਾਨੇ ਨੇ ਉਹ ਤਾਰ ਕਾਦੀ ਛੇੜੀ ਸਿਪਾਈ ਕਹਿੰਦੇ ਚੱਕੀਆਂ ਪੀਓ ਚੱਕੀਆਂ ਆਪਦੇ ਆਪ ਚੱਲਣ ਲੱਗੀਆਂ ਬੋਲੋ ਸ਼੍ਰੀ